ਅੱਜ ਆਪਾਂ ਬਣਾਵਾਂਗੇ ਸੂਜੀ ਦੀਆਂ ਮੱਠੀਆਂ। ਪਹਿਲਾਂ ਆਪਾਂ ਅੱਧਾ ਗਲਾਸ ਦੁੱਧ ਦਾ ਲੈ ਲਿਆ ਤੇ ਇਹਦੇ ਵਿੱਚ ਆਪਾਂ ਪਾ ਦਿਆਂਗੇ 2 ਚਮਚ ਦੇਸੀ ਘਿਓ ਦੇ।
ਪਾਣੀ ਬਹੁਤ ਸੀ ਅੱਜ।
ਹਾਂ।
ਅੱਛਾ, ਸੀਟੀਆਂ ਦੋ ਵੱਜੀਆਂ ਹੋਣਗੀਆਂ।
ਤੇ ਪਾਈਆ ਆਪਾਂ ਸੂਜੀ ਲੈਤੀ ਹੈ ਤੇ ਉਦੋਂ ਅੱਧੀ ਖੰਡ ਲੈਣੀ ਹੈਗੀ।
ਅੱਛਾ, ਅਸੀਂ ਸੀਟੀਆਂ ਦੋ ਵੱਜੀਆਂ
ਤੇ ਹੁਣ ਆਪਾਂ ਪਾ ਦਿਆਂਗੇ ਖੰਡ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਘੋਲ ਲਾਂਗੇ।
ਕਿੱਦਾਂ ਦਾ ਮੋਟਾ ਹੈ NSO ਦੇ ਚੱਲਦਾ ਹੈ।
ਤੇ ਹੁਣ ਆਪਾਂ ਇਹਦੇ ਵਿੱਚ ਸੂਜੀ ਮਿਲਾ ਦਿਆਂਗੇ। ਹੁਣ ਪਾ ਲਾਂਗੇ ਆਪਾਂ ਇਹਦੇ ਵਿੱਚ ਸੂਜੀ।
ਬੜੀਆਂ ਜਾਂਦੇ 10 ਮਿੰਟ।
ਇਹ ਨਾਲ ਕਹਿੰਦੇ ਨਹੀਂ ਬਹੁਤ ਤੇਜ਼ ਵੜਦੇ ਹੁੰਦੇ ਕਹਿੰਦੇ।
ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ।
ਕਹਿੰਦਾ ਮੈਂ ਕੱਟਦਾ ਕੱਦੂ ਕਰ ਦਿੰਦਾ, 2 ਮਿੰਟਾਂ ਦਾ। ਸ਼ਕਤੀ ਬੜੀ ਬੜੀ ਦੇ ਰੱਖੀ ਹੈਗੀ। ਤੁਸੀਂ ਰੋਟੀ ਕਿੰਨੇ ਖਾਧੀ ਹੈ?
ਹੂੰ।
ਤੁਸੀਂ ਰੋਟੀ ਕਿੰਨੇ ਖਾਧੀ ਹੈ? ਮੈਂ ਕਿਹਾ
ਦਾਲ ਸਬਜ਼ੀ।
ਇਹਦੀ ਮਿੰਟਾਂ 'ਚ ਮੈਂ ਉਹ ਬਣਾਇਆ ਸੀਗਾ।
ਤੇ ਆਪਾਂ ਇਹਨੂੰ ਢੱਕ ਕੇ ਰੱਖ ਦਿਆਂਗੇ 5 ਮਿੰਟਾਂ ਦੇ ਲਈ।
ਇੱਕ ਤਾਂ ਓਨੀਅਨ ਰਿੰਗਸ।
ਆਪਾਂ ਢੱਕ ਕੇ ਰੱਖਤਾ ਸੀਗਾ 5 ਮਿੰਟਾਂ ਲਈ। ਤੇ ਹੁਣ ਆਪਾਂ ਇਹਦੇ ਵਿੱਚ ਕਣਕ ਦਾ ਆਟਾ ਐਡ ਕਰਨਾ ਹੈ। ਲਿਆ ਆਪਾਂ ਨਾ ਬਾਹਲਾ ਕਰੜਾ ਕਰਨਾ, ਨਾ ਬਾਹਲਾ ਢਿੱਲਾ ਕਰਨਾ। ਇਸ ਤਰ੍ਹਾਂ ਦਾ ਆਟਾ ਤਿਆਰ ਕਰ ਲਿਆ ਆਪਾਂ। ਤੇ ਹੁਣ ਆਪਾਂ ਬਣਾਵਾਂਗੇ ਬਿਸਕੁਟਾਂ ਵਰਗੀਆਂ ਮੱਠੀਆਂ। ਇਸ ਤਰ੍ਹਾਂ ਕਰਕੇ ਆਪਾਂ ਛੋਟੇ ਛੋਟੇ ਇਸ ਤੇ ਪੇੜੇ ਬਣਾ ਲਾਂਗੇ। ਤੇ ਆਪਾਂ ਚਕਲਾ ਲੈ ਕੇ ਤੇ ਪੇੜਿਆਂ ਨੂੰ ਇਸ ਤਰ੍ਹਾਂ ਕਰਕੇ ਤੇ ਕਰਦ ਦੇ ਨਾਲ ਆਪਾਂ ਇਸ ਤਰ੍ਹਾਂ ਡਿਜ਼ਾਈਨ ਵੀ ਪਾ ਸਕਦੇ ਹਾਂ। ਪਹਿਲਾਂ ਆਪਾਂ ਇਸ ਤਰ੍ਹਾਂ ਸਾਰੇ ਪੇੜੇ ਬਣਾ ਕੇ ਰੱਖ ਲਾਂਗੇ। ਲਓ ਜੀ, ਪੇੜੇ ਆਪਾਂ ਤਿਆਰ ਕਰ ਲਏ। ਇਸ ਤਰ੍ਹਾਂ ਡਿਜ਼ਾਈਨ ਬਣਾ ਲਏ ਪੇੜਿਆਂ 'ਤੇ। ਤੇ ਹੁਣ ਆਪਾਂ ਇਹਨਾਂ ਨੂੰ, ਤੇਲ ਆਪਣਾ ਤਿਆਰ ਹੋ ਗਿਆ ਤੇ ਤੇਲ ਦੇ ਵਿੱਚ ਪਾ ਦਿਆਂਗੇ।
ਲਓ ਜੀ, ਮੱਠੀਆਂ ਆਪਣੀਆਂ ਤਿਆਰ ਹੋ ਗਈਆਂ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਜੀ।